ਕਮਾਲ ਦੀ ਤਿਆਰੀ ਕਰਦੀ ਆਉਂਦੀ ਆ, ਹਜੇ ਭਲਾਂ ਦੇ ਵਿੱਚ ਵੱਛੀ ਆਈ ਨਹੀਂਗੀ।
ਹੋਰ ਵੀਰੇ।
ਬਾਹਲਾ ਨਹੀਂ ਤਾਂ ਮਿੱਤਰੋ 20 ਕਿਲੋ ਤੋਂ ਬਾਹਰ ਬਾਹਰ ਦੁੱਧ ਵੱਛੀ ਨੇ ਟੌਰਾਂ ਨਾਲ ਭਾਂਡੇ ਦੇ ਵਿੱਚ ਪਾ ਜਾਣਾ ਵਾ। ਥਣ ਥੁਣ ਬਹੁਤ ਚੰਗਾ ਲੱਗਾ, ਬਰੀਕੀ ਬਹੁਤ ਚੰਗੀ ਆ, ਬਰੀਡ ਬਹੁਤ ਚੰਗੀ ਆ ਵੱਛੀ ਦੀ, ਕਿਉਂਕਿ ਹੈ ਚੰਗੇ ਘਰਾਣੇ ਦੀ ਆ। ਕਿਉਂਕਿ ਬਈ ਸੀਮਨ ਦੇ ਬਾਰੇ ਪੁਖਤਾ ਨਹੀਂ ਜਾਣਕਾਰੀ ਮਿਲੀ ਬਈ। ਲਾਈਓ ਹੱਥ ਉੱਥੋਂ ਮਾੜਾ ਜਿਹਾ ਵੀਰੇ ਯਾਰ, ਕਈ ਵਾਰੀ ਅਗਲਾ ਕਹਿ ਦਿੰਦਾ। ਹਾਂ ਠੀਕ ਆ ਬਈ, ਓਕੇ। ਨਹੀਂ ਵਾਕਿਆ ਸੀਲ ਆ ਯਾਰ, ਹਨਾ। ਤੇ ਮਾਨਤਾਨ ਵੀਰੇ 1,10,000 ਚੋਂ ਕਰ ਦਿਆਂਗੇ ਭਰਾ।
ਹਾਂ, ਇਹ ਹੋ ਜਾਊਗਾ ਜੀ।
ਠੀਕ ਆ ਵੀਰੇ, ਨੰਬਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਨਵੀਂ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਵਾਂਦਰ ਜਟਾਣੇ ਦੇ ਵਿੱਚ। ਵਾਂਦਰ ਜਟਾਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਢੀਮਾ ਵਾਲੀ ਤੋਂ ਸਿੱਧੀ ਸੜਕ ਆ ਜਿਹੜੀ ਉਹ ਮਿੱਤਰੋ ਡਾਂਡੇ ਮਿੰਡੇ ਲੈ ਕੇ ਤਾਂ ਪਿੰਡ ਵਾਂਦਰ ਜਟਾਣੇ ਦੇ ਵਿੱਚ ਪਹੁੰਚਦੀ ਆ। 10 ਕੁ ਕਿਲੋਮੀਟਰ ਦੀ ਦੂਰੀ 11 ਦੀ ਫਰੀਦਕੋਟ ਤੋਂ ਪੈਂਦੀ ਆ ਮਿੱਤਰੋ ਵਾਂਦਰ ਜਟਾਣੇ ਪਿੰਡ ਨੂੰ। ਤੇ ਵਾਂਦਰ ਜਟਾਣੇ ਪਿੰਡ ਦੇ ਵਿੱਚ ਆ ਘਰੇਲੂ ਪਰਿਵਾਰ ਦੇ ਘਰੇ ਆ ਤੇ ਵੱਛੀ ਵਿਖਾਉਣੀ ਆ ਤੁਹਾਨੂੰ ਮਿੱਤਰੋ ਇੱਕ ਪਹਿਲਣ ਸੂਣ ਵਾਲੀ ਬਾ ਕਮਾਲ। ਕੀ ਡਿਟੇਲ ਆ ਇਹਦੀ, ਕੀ ਗੱਲਬਾਤ ਆ, ਇਸ ਤੋਂ ਪਹਿਲਾਂ ਦੱਸ ਦੇਵਾਂ ਤੁਹਾਨੂੰ ਇੱਕ, ਕਿਉਂਕਿ ਮੈਂ ਡਾਕਟਰ ਨਾਲ ਗੱਲ ਕੀਤੀ ਆ ਜਿਹੜੇ ਭਰਾ ਨੇ ਨੂੰ ਸੀਮਨ ਲਾਇਆ, ਇਹਦੇ ਬਾਰੇ ਆਪਦੇ ਸੀਮਨ ਦੇ ਬਾਰੇ ਪੁਖਤਾ ਜਾਣਕਾਰੀ ਆਪਾਂ ਨੂੰ ਨਹੀਂ ਮਿਲੀ ਕੋਈ ਵੀ। ਜਿਹੜਾ ਇਹਦੇ ਲੱਗਾ ਵਾ ਉਹ ਦੱਸ ਦਿੰਦਾ, ਸਹਿਗ ਦਾ ਲੱਗਾ ਹੋਇਆ 40130, 40130 ਆ ਮੇਰੇ ਖਿਆਲ ਨਾਲ। ਬਾਕੀ ਕਨਫਰਮ ਤੁਸੀਂ ਬਾਈ ਨਾਲ ਫੋਨ ਤੇ ਕਰ ਲਿਓ, ਮੈਂ ਬਾਈ ਨੂੰ ਕਹਿ ਦੂੰਗਾ ਲਿਖ ਲੂਗਾ, ਸੀਮਨ ਲਿਖ ਕੇ ਰੱਖ ਲੂਗਾ। ਦਿਨਾਂ ਦੀ ਕੱਚੀ ਆ। ਆਓ ਕਰਦੇ ਹਾਂ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ੍ਰੀ ਅਕਾਲ ਵੀਰੇ। ਠੀਕ ਠਾਕ ਬਾਈ।
ਸਿਹਤਾਂ, ਘਰ ਪਰਿਵਾਰ ਬਾਈ ਠੀਕ ਆ ਵੀਰੇ?
ਠੀਕ ਹੈ ਜੀ।
ਆਪਾਂ ਜਿੱਥੇ ਖੜੇ ਆ ਆਪਣਾ ਨਾਮ ਦੱਸ ਦਈਏ ਇੱਕ ਵਾਰੀ।
ਨਾਮ ਖੁਸ਼ਵਿੰਦਰ ਸਿੰਘ ਜੀ।
ਕੀ ਨਾਮ ਵੀਰੇ?
ਖੁਸ਼ਵਿੰਦਰ।
ਖੁਸ਼ਵਿੰਦਰ। ਤੇ ਸਨ ਆਫ ਵੀਰੇ?
ਗੁਰਪਾਲ ਸਿੰਘ ਜੀ।
ਗੁਰਪਾਲ ਸਿੰਘ। ਖੁਸ਼ਵਿੰਦਰ ਵੀਰੇ, ਵੈੜ ਜਿਹੜੀ ਪਹਿਲਣੀ ਆ ਬਾਈ?
ਪਹਿਲੇ ਸੂਏ ਵੀਰੇ।
ਠੀਕ ਆ ਵੀਰੇ, ਕਿੰਨੇ ਉਮਰ ਹੋ ਗਈ ਇਹਦੀ ਬਾਈ?
ਇਹ ਜੀ ਦੋ ਦੰਦ ਹੈ।
ਦੋ ਦੰਦ ਹੋ ਗਈ ਹੈ।
ਹਾਂਜੀ।
ਕਿੰਨੇ ਦਿਨ ਪਏ ਆ ਵੀਰੇ ਹਜੇ ਇਹਦੇ?
ਇਹ ਹਫਤਾ ਲੈ ਜੂ ਵੀਰੇ।
ਹਫਤਾ ਲੈ ਜੂਗੀ।
ਹਾਂਜੀ।
ਇਹਦੀ ਮਾਂ ਦਾ ਦੁੱਧ ਰਿਕਾਰਡ ਕਿੰਨਾ ਕੁ ਸੀ ਬਾਈ?
30 ਤੋਂ 35 ਕਿਲੋ ਸੀ।
30 ਤੋਂ 35 ਕਿਲੋ ਦੀ ਮਾਂ ਦਾ ਦੁੱਧ ਸੀ ਹੈ।
ਹਾਂਜੀ।
ਠੀਕ ਆ ਬਾਈ। ਤੇ ਬਾਈ ਫਿਰ ਇਹ ਹੁਣ ਵੇਚ ਦੇਣੀ ਆ ਹੈ?
ਹਾਂਜੀ।
ਠੀਕ ਆ, ਕੀ ਰੇਟ ਤੈਅ ਕਰਾਂਗੇ ਵੀਰੇ ਆਪਾਂ ਇਹਦਾ?
ਇਹਦਾ 1,10,000 ਜੀ।
1,10,000 ਰੁਪਏ ਇਹਦੇ ਵਿੱਚੋਂ ਮਾਣ ਤਾਨ ਕੋਈ ਵੀਰੇ?
ਹਾਂ, ਹੋ ਜਾਊਗਾ ਜੀ।
ਠੀਕ ਆ ਵੀਰੇ, ਕੱਢੀਏ ਵੀਰੇ, ਤੋਰਿਓ ਮਾੜਾ ਜਿਹਾ, ਖੋਲਿਓ ਇਹਨੂੰ ਬਾਹਰ ਨੂੰ। ਲੈ ਵੀ ਮਿੱਤਰੋ, ਪਲੂਣ ਵੱਛੀ ਸੂੰਦੀ ਆ, ਦੋ ਦੰਦ ਆ, ਲੇਵੇ ਦੀ ਅਡਰ ਦੀ ਕੁਆਲਿਟੀ ਬਿਹਤਰੀਨ ਆ, ਪੱਟਾਂ ਦੇ ਸੰਨ ਵਾਲਾ ਠੋਸ ਲੇਵਾ ਲਈ ਫਿਰਦੀ ਆ। ਵੇਖੋ ਤੁਸੀਂ, ਕਮਾਲ ਦੀ ਤਿਆਰੀ ਕਰਦੀ ਆਉਂਦੀ ਆ, ਹਜੇ ਭਲਾਂ ਦੇ ਵਿੱਚ ਵੱਛੀ ਆਈ ਨਹੀਂਗੀ।
ਹੋਰ ਵੀਰੇ।
ਬਾਹਲਾ ਨਹੀਂ ਤਾਂ ਮਿੱਤਰੋ 20 ਕਿਲੋ ਤੋਂ ਬਾਹਰ ਬਾਹਰ ਦੁੱਧ ਵੱਛੀ ਨੇ ਟੌਰਾਂ ਨਾਲ ਭਾਂਡੇ ਦੇ ਵਿੱਚ ਪਾ ਜਾਣਾ ਵਾ। ਥਣ ਥੁਣ ਬਹੁਤ ਚੰਗਾ ਲੱਗਾ, ਬਰੀਕੀ ਬਹੁਤ ਚੰਗੀ ਆ, ਬਰੀਡ ਬਹੁਤ ਚੰਗੀ ਆ ਵੱਛੀ ਦੀ, ਕਿਉਂਕਿ ਹੈ ਚੰਗੇ ਘਰਾਣੇ ਦੀ ਆ। ਕਿਉਂਕਿ ਬਈ ਸੀਮਨ ਦੇ ਬਾਰੇ ਪੁਖਤਾ ਨਹੀਂ ਜਾਣਕਾਰੀ ਮਿਲੀ, ਕਿਸੇ ਦਾ ਸੀਮਨ ਦਾ ਨਾਂ ਲੈਣਾ ਉਹ ਵੀ ਬੇਹਤਰੀਨ ਤੇ ਗਲਤ ਹੁੰਦਾ ਵਾ। ਦੇਖੋ ਤੁਸੀਂ ਅਡਰ ਦੀ ਕੁਆਲਿਟੀ ਮਿੱਤਰੋ, ਇੱਕ ਖਾਸ ਅਡਰ ਦੇ ਵੱਲੋਂ ਇਹ ਫਿਟਨੈਟ ਪੂਰੀ ਕਰਮਾਂ ਵਾਲੀ ਦੇ। ਵੀਰੇ ਫੋਨ ਨਾ ਚੱਕਿਓ ਬਾਈ।
ਤੁਰਦਾ।
ਅੱਛਾ ਹੋ ਤੇ ਬਾਈ ਵੱਡੇ ਵੀਰੇ ਸੀਲ ਆਉਂਦੇ ਬਾਬੂ ਲੈਂਦੀ ਥੱਲੇ ਥੱਲੇ ਬਾਈ।
ਹਾਂ ਹਾਂ, ਸੀਲ ਆ ਵੀਰੇ।
ਠੀਕ ਆ ਬਾਈ, ਲਾਈਓ ਹੱਥ ਉੱਥੋਂ ਮਾੜਾ ਜਿਹਾ ਵੀਰੇ ਯਾਰ, ਕਈ ਵਾਰੀ ਅਗਲਾ ਕਹਿ ਦਿੰਦਾ। ਹਾਂ ਠੀਕ ਆ ਬਾਈ, ਓਕੇ। ਨਹੀਂ ਵਾਕਿਆ ਸੀਲ ਆ ਯਾਰ, ਹਨਾ। ਤੇ ਮਾਨਤਾਨ ਵੀਰੇ 1,10,000 ਚੋਂ ਕਰ ਦਿਆਂਗੇ ਭਰਾ।
ਹਾਂ, ਇਹ ਹੋ ਜਾਊਗਾ ਜੀ।
ਠੀਕ ਆ ਵੀਰੇ, ਨੰਬਰ ਦਈ ਘਰਾਂ ਦੀ ਭਰਾ ਆਪਦਾ
ਬਿਲਕੁਲ। ਨੰਬਰ ਕੱਢ ਕੇ ਦੱਸਦਾ, ਮੇਰੇ ਨਹੀਂ ਯਾਦ।
ਨੰਬਰ ਦੱਸੀ ਵੀਰੇ। ਹਾਂ ਕੋਈ ਨਾ ਕੋਈ ਨਾ ਦੱਸ ਦੋ, ਕੋਈ ਗੱਲ, ਇੱਕ ਮਿੰਟ ਵੱਧ ਹੋ ਜੂ ਕੋਈ ਗੱਲ।
ਲੈ ਵੀ ਮਿੱਤਰੋ, ਨੰਬਰ ਤੁਹਾਨੂੰ ਮੈਂ ਨੋਟ ਕਰਾ ਦਿੰਦਾ। ਹਾਂ, ਮੈਂ ਵੀਰੇ ਨੰਬਰ ਦੱਸੀ ਮੈਨੂੰ ਮਾੜਾ ਜਿਹਾ।
62398।
62398।
ਹਾਂ, 38260।
382 60, 62398 38260 ਹੈ ਨਾ?
60, ਹਾਂਜੀ।
ਲੈ ਵੀ ਮਿੱਤਰੋ, ਇਸ ਨੰਬਰ ਤੇ ਕਰਨੀ ਹੈ ਤੁਸੀਂ ਮਿੱਤਰੋ ਬਾਈ ਨਾਲ ਗੱਲ ਤੇ ਬਾਤ। ਪਿੰਡਾ ਬਾਂਦਰ ਜਟਾਣਾ, ਖਰੀਦ ਲਿਓ ਉਹ ਜਿਹੜਾ ਭਰਾ ਹੋਇਆ ਸਿਆਣਾ। ਬਾਕੀ ਗੱਲਬਾਤ ਲਈ ਬਾਈ ਦਾ ਨੰਬਰ ਸਕਰੀਨ ਤੇ ਆ।